ਕੀ ਨਾਮ ਹੈ?
ਬਲਜਿੰਦਰ ਸਿੰਘ ਬਈ।
ਤੇ ਫਿਰ ਭਰਤੇ ਸਰਪੰਚੀ ਦੇ ਕਾਗਜ਼?
ਭਰਤੇ ਬਈ, ਭਰਤੇ।
ਕਿਹੜੇ ਪਿੰਡ ਤੋਂ ਉੱਠੇ ਆ ਬਾਈ?
ਗੁਰੂਸਰ ਤੋਂ ਬਈ।
ਕਿਉਂ ਉੱਠੇ ਫਿਰ, ਕੀ ਲੱਗਦਾ ਸੀ ਕਿਉਂ ਉੱਠਣਾ ਚਾਹੀਦਾ?
ਬਾਈ ਯਾਰ, ਪਿੰਡ ਦੇ ਜਿਹੜੇ ਕੰਮ ਪਏ ਆ ਨਾ ਵਿੱਚ ਕਰਨ ਵਾਲੇ ਗਰੀਬਾਂ ਦੇ, ਉਹਨਾਂ ਮਾਰਿਆਂ ਨੇ ਅਹੁਦਾ ਉਠਾਇਆ।
ਅੱਛਾ।
ਠੀਕ ਹੈ, ਜੇ ਸਰਪੰਚੀ ਬਣ ਗਏ ਤਾਂ ਕੰਮ ਗਰੀਬਾਂ ਦਾ ਕੋਈ ਨਹੀਂ ਛੱਡਣਾ, ਜ਼ਿਮੀਂਦਾਰਾਂ ਦਾ ਵੀ ਨਹੀਂ ਛੱਡਦੇ, ਜ਼ਿਮੀਂਦਾਰਾਂ ਦਾ ਵੀ ਕਰਾਂਗੇ ਨਾਲ, ਲਗਭਗ ਸਾਰਿਆਂ ਨੂੰ ਰੱਖਾਂਗੇ ਇੱਕੋ ਜਿਹੇ। ਪਰ ਵਿੱਚ ਕਈ ਸਰਪੰਚ ਬਣ ਕੇ ਨਾ, ਜਦੋਂ ਗਰੀਬਾਂ ਦਾ ਕਮਰਾ ਆਉਂਦਾ ਬਾਈ, ਮਤੇ ਪਵਾ ਲੈਂਦੇ। ਵੋਟ ਤਾਂ ਸਾਰੇ ਪਾਉਂਦੇ ਆ ਨਾ ਕੁੱਲ ਮਿਲਾ ਕੇ, ਵੋਟ ਦਾ ਅਧਿਕਾਰ ਸਾਰਿਆਂ ਕੋਲ ਇੱਕੋ ਜਿਹਾ ਹੈ। ਕਿਸੇ ਦਾ ਛੋਟਾ ਵੱਡਾ ਤਾਂ ਨਹੀਂ, ਸਾਰਿਆਂ ਦੀ ਵੋਟ ਇੱਕੋ ਜਿਹੀ ਹੈ। ਉਹਦਾ ਕਮਰਾ ਪਵਾ ਦਿੰਦੇ ਆ, ਉਹਨੂੰ ਛੱਡਤਾ, ਗਵਾਂਢੀ ਦਾ ਪਵਾਤਾ, ਉਹਨੂੰ ਛੱਡਤਾ। ਮਤੇ ਪਾਉਣ ਵਾਲਾ ਕੰਮ ਖਤਮ ਕਰਨਾ ਬਾਈ ਗੁਰੂਸਰ ਚੋਂ, ਜੇ ਸਰਪੰਚ ਬਣ ਗਏ ਤਾਂ।
ਅੱਛਾ।
ਸਾਰਿਆਂ ਨੂੰ ਇੱਕ ਇੱਕ ਰੱਸੇ ਹੀ ਰੱਖਣਾ ਹੈ। ਜਿਹਦਾ ਜਿਹਦਾ ਕੁਝ ਵੀ ਆਊਗਾ, ਸਰਕਾਰੀ ਪੈਸਾ ਆਊਗਾ, ਆਪ ਖਾਣਾ ਨਹੀਂ, ਮਿਹਨਤ ਆਪਦੀ ਐਂ ਜਾਰੀ ਰੱਖਣੀ ਹੈ ਤੇ ਪਿੰਡ ਦਾ ਪੈਸਾ ਪਿੰਡ 'ਚ ਹੀ ਲਾਉਣਾ ਬਾਈ।
ਤੇ ਫਿਰ ਵੋਟਾਂ ਨਹੀਂ ਕਹਿਣ ਜੇ ਅੱਜ ਸਪਰੇਅ ਕਰੀ ਜਾਂਦੇ ਹੋ?
ਬਾਈ, ਵੋਟਾਂ ਵੀ ਕਵਾਂਗੇ। ਅੱਜ ਚੋਣ ਨਿਸ਼ਾਨ, ਜੇ ਅੱਜ ਚੋਣ ਨਿਸ਼ਾਨ ਮਿਲ ਜੂਗਾ ਤੇ ਆਪਾਂ ਕੱਲ ਨੂੰ ਵੋਟਾਂ ਕਹਿਣ ਲੱਗ ਜਾਂਗੇ। ਠੀਕ ਹੈ, ਵੋਟ ਪਾਉਣ ਸਰੀ ਇੱਕ ਵਾਰੀ ਬਣਾ ਕੇ ਵੇਖਣ, ਸਾਡਾ ਗਰੀਬ ਭਾਈਚਾਰਾ ਵੀ, ਜ਼ਿਮੀਂਦਾਰ ਵੀ, ਜੇ ਨਾ ਕੰਮ ਹੋਣ ਤਾਂ ਫੇਰ ਸਾਨੂੰ ਕਹਿਣ ਵੀ ਸਾਡੇ ਕੰਮ ਅਧੂਰੇ ਪਏ ਆ।
ਤੇ ਫਿਰ ਆਂਢੀ ਗੁਆਂਢੀ ਵੀ ਕਹਿੰਦੇ ਆ ਵੀ ਦਿੰਦੇ ਆ ਰਿਸਪੌਂਸ ਸਾਰੇ? ਵਧੀਆ?
ਹਾਂ, ਦਿੰਦੇ ਆ ਬਾਈ, ਦਿੰਦੇ ਆ, ਦਿੰਦੇ ਆ ਵਧੀਆ।
ਕੀ ਆਂਹਦੇ ਆ ਫਿਰ?
ਕੇਰਾਂ ਆਂਹਦੇ ਆ ਵੀ ਠੀਕ ਆ ਬਾਈ, ਪਾਵਾਂਗੇ ਵੋਟਾਂ। ਬਾਕੀ ਬਾਈ ਮੌਕਾ ਦੱਸੂਗਾ ਕੀ ਬਣਦਾ। ਉਹ ਤਾਂ ਬਾਅਦ ਚ ਪਤਾ ਲੱਗਣਾ ਐਂਡ ਤੇ ਆ ਕੇ ਕੀ ਬਣੂਗਾ।
ਤੇ ਸਪਰੇਅ ਵੀ ਬਾਈ ਤੁਸੀਂ ਮਿਹਨਤ ਵੀ ਕਰੀ ਜਾਂਦੇ ਨਾਲ
ਮਿਹਨਤ ਵੀ ਬਾਈ, ਮਿਹਨਤ ਵੀ ਬਾਈ ਕਰਦੇ ਆ, ਜਿੱਦੇ ਦੇ ਫਾਰਮ ਭਰੇ ਉਦੇ ਦੀ ਸਪਰੇਅ ਕਰੀ ਜਾਂਦੇ ਆ। ਕਦੇ ਬਾਈ ਜਾ ਵੜਦੇ ਆ, ਜਦੋਂ ਦੱਸਦੇ ਆ ਉਦੋਂ ਜਾ ਵੜਦੇ ਆ ਵੀ ਅੱਜ ਚੋਣ ਨਿਸ਼ਾਨ ਮਿਲਣਾ ਹੈ, ਤੜਕੇ ਗਏ ਸੁਬਾਹ, ਉਹ ਕਹਿੰਦੇ 3 ਵਜੇ ਦੇਵਾਂਗੇ, ਦਵਾਈ ਕਰਨ ਆ ਗਏ।
ਵੇਚਦੀ ਟਾਈਮ ਕੱਢ ਲੈ, ਇੱਧਰ ਆ ਗਏ ਹੈਂ।
ਹਾਂਜੀ, ਹਾਂਜੀ ਬਾਈ, ਕੰਮ ਨਹੀਂ ਬਾਈ ਕੋਈ ਵੀ ਛੱਡਦੇ, ਕੰਮ ਵੀ ਕਰਾਂਗੇ ਤੇ ਨਾਲ ਸਰਪੰਚੀ ਦੇ ਫਾਰਮ ਵੀ ਭਰੇ ਆ, ਵੋਟਾਂ ਵੀ ਆਖਾਂਗੇ ਜੇ ਕੋਈ ਪਾਊਗਾ ਤਾਂ ਭੈਣ ਭਰਾ।
ਅੱਛਾ, ਅੱਛਾ। ਤੇ ਫਿਰ ਸਵੇਰੇ ਸਵੇਰੇ ਉਧਰ ਡਿਊਟੀ ਵੋਟਾਂ ਮੰਗਣ ਦੀ ਵੀ ਲਾ ਲੈਂਦੇ ਉਧਰ ਪਹਿਲਾਂ?
ਹਾਂ, ਨਾ, ਸਵੇਰੇ ਸਵੇਰੇ ਡਿਊਟੀ ਵੋਟਾਂ ਮੰਗਣ ਦੀ ਬਈ ਲਾਵਾਂਗੇ, ਸ਼ਾਮ ਨੂੰ ਵੀ ਲਾਵਾਂਗੇ। ਸਵੇਰੇ ਸਵੇਰੇ ਸੁਬਾਹ ਸੁਬਾਹ ਕਹਿ ਕੇ 8 ਵਜੇ ਤੱਕ, ਉਹਦੇ ਬਾਅਦ ਦਵਾਈ ਕਰਾਂਗੇ ਬਈ, 3-4 ਵਜੇ ਜਾ ਕੇ ਫੇਰ ਵੋਟਾਂ ਕਵਾਂਗੇ।
ਤੇ ਬਈ ਇਹ ਵੀ ਮਿਹਨਤ ਵਾਲਾ ਕੰਮ ਬਹੁਤ ਆ ਹਨਾ, ਤੇ ਕਿੰਨੇ ਕੁ ਪੈਸੇ ਬਣ ਬੁਣ ਜਾਂਦੇ ਇੱਧਰ ਫਿਰ?
ਇਹ ਚ ਬਈ ਬਸ ਦਿਹਾੜੀ ਧੂੜੀ ਬਣ ਜਾਂਦੀ ਹੈ ਵਧੀਆ, ਕੋਈ ਟਾਈਮ ਪਾਸ ਜਿਹਾ ਹੋ ਜਾਂਦਾ, 500-700 ਬਣ ਜਾਂਦਾ ਤੇਲ ਤੂਲ ਕੱਢ ਕੇ। ਬਈ ਇੰਨੇ ਨਾਲ ਸਰਕਲ ਜਿਹਾ ਚੱਲੀ ਜਾਂਦਾ ਘਰਾਂ ਦਾ।
ਤੇ ਜਦੋਂ ਸਪਰੇਅ ਕਰਨ ਜਾਂਦੇ ਆ, ਕਹਿੰਦੇ ਨਹੀਂ ਕਿ ਯਾਰ ਤੂੰ ਵੋਟਾਂ ਵੋਟਾਂ ਮੰਗ?
ਕਹਿੰਦੇ ਤਾਂ ਬਹੁਤ ਆ ਬਾਈ, ਕਹਿੰਦੇ ਤਾਂ ਬਹੁਤ ਆ, ਪਿੰਡ 'ਚ ਹੀ ਬਹੁਤ ਕਹਿੰਦੇ
ਕਹਿੰਦੇ ਤਾਂ ਬਹੁਤ ਆ, ਕਈ ਆਂਦੇ ਸ਼ਰਾਬ ਹੀ ਲੈ ਕੇ
ਬਾਈ ਯਾਰ ਮਜਬੂਰੀ ਹੁਣ, ਜਿਨ੍ਹਾਂ ਕੋਲ ਤਾਂ 4 ਰੁਪਈਏ ਹੈਗੇ ਉਹ ਤਾਂ ਵੋਟਾਂ ਮੰਗੀ ਜਾਂਦੇ ਆ। ਠੀਕ ਆ, 10-10 ਲੱਖ, 20-20 ਲੱਖ ਲਾ ਦੇਣਗੇ, ਆਪਣੇ ਕੋਲੇ ਉਹ ਪੂੰਜੀ ਤਾਂ ਹੈ ਨਹੀਂ ਬਾਈ। ਜਦੋਂ ਬਣ ਗਏ ਤਾਂ ਫੇਰ ਕੰਮ ਨਾ ਹੋਵੇ ਤਾਂ ਫੇਰ ਆਖਣ, ਓਨਾ ਚਿਰ ਤਾਂ ਬਾਈ ਆਪਣੇ ਕੋਲੇ ਕੁਛ ਨਹੀਂ, ਆਪਾਂ ਤਾਂ ਆਪ ਮਿਹਨਤ ਕਰਕੇ ਖਾਈ ਜਾਂਦੇ ਆ ਆਪਦੀ। ਠੀਕ ਆ, ਜਿਨ੍ਹਾਂ ਕੋਲੇ ਹੈਗੇ ਆ ਬਾਈ ਉਹ ਕਹਿੰਦੇ ਫਿਰਦੇ ਆ, ਤੇ ਵਿਹਲੇ ਵੀ ਬੈਠੇ ਆ, 20-20 ਦਿਨ ਹੋ ਗਏ। ਅਸੀਂ ਜਿੱਦੇ ਦੇ ਫਾਰਮ ਭਰੇ ਉਦੇ ਦੀ ਦਵਾਈ ਵੀ ਕਰੀ ਜਾਂਦੇ ਆ, ਤੇ ਵਿਹਲੇ ਵੀ ਨਹੀਂ ਬਹਿਣਾ, ਤੇ ਸਰਪੰਚ ਦਾ ਇਲੈਕਸ਼ਨ ਵੀ ਜ਼ਰੂਰ ਲੜਨਾ।
ਉਹੀ ਪੋਸਟਰ ਵਗੈਰਾ ਇਹਨਾਂ ਪੈਸਿਆਂ ਨਾਲ ਹੀ ਲਾਉਣੇ ਆ ਜਿਹੜੇ ਲਾਉਣੇ ਆ।
ਇਹਨਾਂ ਪੈਸਿਆਂ ਨਾਲ, ਮਿਹਨਤ ਦੇ ਪੈਸਿਆਂ ਨਾਲ ਬਣਾਉਣੇ ਆ ਬਾਈ, ਕਿਸੇ ਦੇ ਸਿਰ ਤੇ ਨਹੀਂ ਆਪਾਂ ਉੱਠੇ ਵੀ ਉਹ ਬਾਈ 10,000 ਦੇਊਗਾ ਤਾਂ ਆਪਾਂ ਫਾਰਮ ਛਪਾਵਾਂਗੇ ਨਾ। ਅੱਜ ਚੋਣ ਨਿਸ਼ਾਨ ਆ ਜੇ, ਆਪਾਂ ਸਾਰਾ ਕੁਝ ਆਪਦੀ ਮਿਹਨਤ ਨਾਲ ਹੀ ਕਰਾਂਗੇ ਬਾਈ।
ਫੰਡ ਵੀ ਨਹੀਂ ਕਿਸੇ ਤੋਂ ਵੀ ਮੰਗਿਆ?
ਕਿਸੇ ਤੋਂ ਕੋਈ ਫੰਡ ਨਹੀਂ ਮੰਗਿਆ ਬਾਈ, ਆਪਦੀ ਮਿਹਨਤ ਜਾਰੀ ਹੈ। ਮਹਾਰਾਜ ਆਪਦੀ ਮਿਹਨਤ ਨਾਲ ਹੀ ਜੇ ਆਪਾਂ ਨੂੰ ਬਣਾਵੇ ਤਾਂ ਪਿੰਡ ਦਾ ਕੰਮ ਵੀ ਕੋਈ ਨਹੀਂ ਰਹਿਣ ਦੇਣਾ, ਸਾਰੇ ਕੰਮ ਕਰਾਂਗੇ।
ਤੇ ਅੱਜ ਉਹ ਆ ਗਿਆ ਵੀ ਕਹਿੰਦੇ ਚੋਣ ਨਿਸ਼ਾਨ?
ਅੱਜ ਕਹਿੰਦੇ ਆ ਬਾਈ ਚੋਣ ਨਿਸ਼ਾਨ ਦੇਣਾ 3 ਵਜੇ, 3 ਵਜੇ ਦਾ ਕਿਹਾ ਸੀਗਾ। ਹੁਣ ਬਾਈ ਦਵਾਈ ਕਰਕੇ ਜਾਵਾਂਗੇ, ਹੁਣ ਕਚਹਿਰੀ ਜਾਵਾਂਗੇ ਜੇ ਚੋਣ ਨਿਸ਼ਾਨ ਮਿਲ ਗਿਆ ਤਾਂ।
ਇੱਕ ਪਾਸੇ ਨਸ਼ੇ ਵੀ ਲੋਕ ਵਰਤਾਈ ਜਾਂਦੇ ਆ ਹਨਾ ਵੋਟਾਂ ਨੂੰ ਲੈ ਕੇ ਬਈ।
ਉਹ ਤਾਂ ਬਾਈ ਜਿਨ੍ਹਾਂ ਨੂੰ ਫਿਰ ਜਿਨ੍ਹਾਂ ਕੋਲੇ ਹੈਗੇ ਆ 4 ਰੁਪਈਏ, ਉਹ ਤਾਂ ਸਾਰਾ ਸਾਰਾ ਕੁਝ ਕਰਨਗੇ, ਨਸ਼ੇ ਵੀ ਦੇਣਗੇ, ਦਾਰੂ ਵੀ ਦੇਣਗੇ। ਹੁਣ ਸਾਨੂੰ ਪਿੰਡ 'ਚ ਬਹੁਤ ਬੰਦੇ ਕਹਿੰਦੇ ਆ ਤੁਸੀਂ ਕੁਰਸੀਆਂ ਨਹੀਂ ਡਾਹੀਆਂ। ਹਜੇ ਬਾਈ ਕੁਰਸੀਆਂ ਡਾਹੁਣ ਜੋਗੀ ਪੂੰਜੀ ਹੈ ਨਹੀਂ ਆਪਣੇ ਕੋਲੇ।
ਜਦੋਂ ਪੂੰਜੀ ਆ ਗਈ, ਐਤਕੀ ਸਰਪੰਚ ਬਣ ਗਏ ਤੇ ਗਾਂਹ ਨੂੰ ਕੁਰਸੀਆਂ ਦੀ ਕਿਹੜੀ ਗੱਲ, ਆਪਾਂ ਲੰਗਰ ਹੀ ਲਾਈ ਰੱਖਾਂਗੇ, ਜਿਹੜੀ ਚੀਜ਼ ਦਾ ਮਰਜ਼ੀ ਕਹਿਣ।
ਠੀਕ ਹੈ ਬਾਈ।
ਠੀਕ ਹੈ।